ਬਾਈ ਜੀ, ਦੁੱਧ ਲਾ ਚੱਕ ਕੇ ਸਾਈਡ ਤੇ ਹੋ ਜਾ ਕਰੋ, ਉੱਥੇ ਨਾ ਖੜਾ ਕਰੋ। ਆ ਜਾਓ ਸੰਗਤੇ, ਆ ਜਾਓ, ਗਰਮਾ ਗਰਮ ਦੁੱਧ ਨਾਲ ਬ੍ਰੈਡ।
ਬਹੁਤ ਬਹੁਤ
ਜਿੰਨੀ ਕੀ ਜ਼ਰੂਰਤ ਹੁੰਦੀ ਆ ਬਾਈ ਦੁੱਧ ਉਹਨਾਂ ਕੁ ਪਵਾਇਆ ਕਰੋ, ਛੱਡਿਆ ਨਾ ਕਰੋ। ਆ ਜਾਓ ਸੰਗਤੇ, ਆ ਜਾਓ, ਗਰਮਾ ਗਰਮ ਦੁੱਧ ਨਾਲ ਬ੍ਰੈਡ। ਆ ਜਾਓ ਸੰਗਤੇ, ਆ ਜਾਓ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਆਪਣੇ YouTube channel Proud Punjab P B ਤੇਰਾਂ ਤੁਹਾਡਾ ਸਵਾਗਤ ਹੈ। ਆਪਾਂ ਹੁਣ ਮੋਤੀ ਰਾਮ ਮਹਿਰਾ ਜੀ ਦਾ ਜਿੱਥੇ ਗੁਰਦੁਆਰਾ ਬਣਿਆ, ਤੁਹਾਨੂੰ ਉਸ ਗੁਰਦੁਆਰੇ ਦੇ ਦਰਸ਼ਨ ਕਰਾਵਾਂਗੇ ਤੇ ਉਹ ਵੀ ਗਲਾਸ ਦਿਖਾਵਾਂਗੇ ਜਿਹਦੇ ਵਿੱਚ ਮੋਤੀ ਰਾਮ ਮਹਿਰਾ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਲਾਇਆ ਸੀ। ਮੋਤੀ ਰਾਮ ਮਹਿਰਾ ਜੀ ਦੇ ਗੇਟ ਵੱਲ ਹੀ ਤੁਰ ਪਿਆਂਗੇ। ਗੇਟ ਬਿਲਕੁਲ ਲਵੇ ਆ ਚੁੱਕਿਆ ਹੈਗਾ। ਤੁਸੀਂ ਗੁਰਦੁਆਰਾ ਵੇਖ ਸਕਦੇ ਹੋ ਮੋਤੀ ਰਾਮ ਮਹਿਰਾ ਦਾ। ਗੁਰਦੁਆਰੇ ਦੇ ਬਾਹਰ ਵਾਲੀ ਸਾਈਡ ਹੀ ਖੂਨਦਾਨ ਦਾ ਕੈਂਪ ਵੀ ਲੱਗਾ ਹੋਇਆ ਤੇ ਦੁੱਧ ਦਾ ਲੰਗਰ ਵੀ ਲੱਗਿਆ ਹੋਇਆ। ਤੁਹਾਨੂੰ ਆਪਾਂ ਜੀ ਅੰਦਰੋਂ ਵੀ ਮੋਤੀ ਰਾਮ ਮਹਿਰਾ ਜੀ ਦਾ ਗੁਰਦੁਆਰਾ ਦਿਖਾਉਣੇ ਆ, ਦਰਸ਼ਨ ਕਰਾਵਾਂਗੇ। ਲੋਕਾਂ ਦਾ ਹੀ ਬਹੁਤ ਜ਼ਿਆਦਾ ਇਕੱਠ ਸੀ। ਕਰੋ ਜੀ ਤੁਸੀਂ ਦਰਸ਼ਨ ਗੁਰੂ ਮਹਾਰਾਜ ਜੀ ਦੇ। ਤੇ ਇਹ ਉਹੀ ਗਲਾਸ ਨੇ ਜਿਨ੍ਹਾਂ ਦੇ ਵਿੱਚ ਮੋਤੀ ਰਾਮ ਮਹਿਰਾ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਲਾਇਆ ਸੀ। ਤੁਸੀਂ ਵੀ ਦਰਸ਼ਨ ਕਰ ਸਕਦੇ ਹੋ। ਦੀਵਾਨ ਲੱਗੇ ਹੋਏ ਨੇ ਜੀ, ਲੋਕਾਂ ਦਾ ਇਕੱਠ ਵੇਖੋ ਤੁਸੀਂ।
ਆਪਾਂ ਸ਼ੁਰੂ ਕਿੱਥੋਂ ਹੋਏ ਸਾਂ? ਜਿਹੜੇ ਸ਼ੁਰੂ ਤੋਂ ਬੈਠੇ ਉਹਨਾਂ ਨੂੰ ਪਤਾ ਹੈ ਕਿੱਥੋਂ ਸ਼ੁਰੂ ਹੋਏ ਸਾਂ। ਆਓ ਪੜ੍ਹ ਕੇ ਸਮਾਪਤੀ ਹੈ। ਜਗਤ ਕਰੇ ਨਮਸਕਾਰ।
ਰਾਤ ਦਾ ਟਾਈਮ ਹੋ ਚੁੱਕਿਆ ਜੀ, ਠੰਡ ਬਹੁਤ ਜ਼ਿਆਦਾ ਪੈ ਰਹੀ ਸੀ। ਸੰਗਤਾਂ ਵਾਸਤੇ ਦੁੱਧ ਤੇ ਬ੍ਰੈਡ ਪੀਸਾਂ ਦਾ ਲੰਗਰ ਗੁਰਦੁਆਰਾ ਸਾਹਿਬ ਦੇ ਬਾਹਰ ਲਗਾਇਆ ਗਿਆ ਵਾ।
ਛੱਡਿਆ ਨਾ ਕਰੋ। ਆ ਜਾਓ ਸੰਗਤੇ, ਆ ਜਾਓ, ਗਰਮਾ ਗਰਮ ਦੁੱਧ ਨਾਲ।
ਬ੍ਰੈਡ ਆ ਜਾਓ ਸੰਗਤ, ਆ ਜਾਓ।
ਕੁਝ ਵੀਰਾਂ ਵੱਲੋਂ ਜੀ ਗੰਨੇ ਦੇ ਰਸ ਦਾ ਲੰਗਰ ਵੀ ਲਾਇਆ ਗਿਆ। ਜੇ ਤੁਹਾਨੂੰ ਜੀ ਅੱਜ ਦਾ Blog ਵਧੀਆ ਲੱਗੇ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਆਪਣੇ YouTube channel ਨੂੰ ਸਬਸਕ੍ਰਾਈਬ ਕਰ ਦਿਓ ਤੇ Facebook page ਨੂੰ ਫੋਲੋ ਕਰ ਲਿਓ। Thanks for watching.